ਦੋਸਤੋ, ਕਿਸਾਨ ਦੀ ਲੁੱਟ ਹਰ ਪਾਸੇ ਹੋ ਰਹੀ ਆ। ਦਵਾਈਆਂ 'ਚ, ਡੀਏਪੀ 'ਚ ਫੁੱਲ ਲੁੱਟ ਪੂਰੀ, ਫੇਰ ਸਬਜ਼ੀਆਂ 'ਚ ਲੁੱਟ ਹੋ ਰਹੀ ਆ। ਸਬਜ਼ੀ ਕਿਸਾਨ ਉਗਾਉਂਦਾ ਵਾ, ਫਿਰ ਜਦੋਂ ਉਸ ਨੂੰ ਵੇਚਣ ਜਾਂਦਾ ਨਾ, ਦੋ ਰੁਪਈਏ ਕਿਲੋ ਦੇ ਹਿਸਾਬ ਨਾਲ ਵਿਕਦੀ ਆ, ਤਿੰਨ ਰੁਪਈਏ, ਚਾਰ ਰੁਪਈਏ ਕਿਲੋ ਦੇ ਹਿਸਾਬ ਨਾਲ ਵਿਕਦੀ ਆ। ਤੇ ਹੁਣ ਜਿਹੜੀ ਗੋਭੀ ਆ ਦੋ ਸੌ ਰੁਪਈਏ ਕਿਲੋ ਵਿਕ ਰਹੀ ਆ ਤੇ ਕਿਸਾਨ ਤੋਂ ਖਰੀਦੀ ਗਈ ਆ ਦੋ ਰੁਪਈਏ। ਆ ਵੀਡੀਓ ਦੇ ਨਾਲ ਜੁੜਿਓ ਦੋਸਤੋ।
ਹਾਂਜੀ।
ਨਰੇਸ਼ ਜੀ, ਬਠਿੰਡੇ ਦੀ ਗੱਲ ਕਰ ਰਹੇ ਹਾਂ। ਬਠਿੰਡੇ 'ਚ ਜਿਹੜੀ ਗੋਭੀ ਦੋ ਰੁਪਏ ਵੀ ਦੀ ਕਿਸਾਨਾਂ ਤੋਂ ਲਿੱਤੀ ਜਾਂਦੀ ਹੈ, ਉਹ ਦੋ ਸੌ ਰੁਪਏ ਕਿਲੋ ਸ਼ਹਿਰ ਦੇ ਅੰਦਰ ਵੇਚੀ ਜਾ ਰਹੀ ਹੈ। ਕੋਈ ਉਹਨਾਂ ਦਾ ਮਾਈ ਬਾਪ ਨਹੀਂ ਹੈ। ਉਹ ਜਿਹੜੇ ਉੱਥੇ ਆੜ੍ਹਤੀਏ ਬੈਠੇ ਆ, ਪੰਜ ਚਾਰ ਜਿਹੜੇ ਉਹਨਾਂ ਦੇ ਪ੍ਰਧਾਨ ਹੈ, ਉਹਨਾਂ ਨੇ ਕਦੇ ਇਸ ਗੱਲ ਕੰਨੀ ਗੌਰ ਨਹੀਂ ਕੀਤਾ ਵੀ ਕਿਹੜਾ ਰੇਟ ਕੀ ਨਿਰਧਾਰਤ ਹੈ। ਬਾਕੀ ਤੁਸੀਂ ਸ਼ਹਿਰਾਂ 'ਚ ਜਾਓ, ਉੱਥੇ ਰੇਟ ਦੇਖੋ। ਜਿਹੜੇ ਸ਼ਹਿਰ ਦੇ ਅੰਦਰ ਧਨੀਆ ਚਾਰ ਸੌ ਰੁਪਏ ਕਿਲੋ ਵਿਕ ਗਿਆ ਹੋਵੇ ਬਠਿੰਡੇ ਸ਼ਹਿਰ 'ਚ, ਉਦੋਂ ਨਹੀਂ ਕੋਈ ਬੋਲਿਆ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਯਾਰ ਤੁਸੀਂ ਰੋਜ਼ ਧੂੰਆਂ ਕਟਾਉਂਦੇ ਹੋ, ਬੋਲਦੇ ਕਿਉਂ ਨਹੀਂ ਯਾਰ? ਗਰੀਬ ਬੰਦਾ ਸਬਜ਼ੀ ਕਿੱਥੋਂ ਖਾਊਗਾ? ਕਿਸਾਨਾਂ ਨੂੰ ਤਾਂ ਤੁਸੀਂ ਰੇਟ ਦਿੰਦੇ ਨਹੀਂ ਪੂਰਾ। ਕਿਸਾਨਾਂ ਤੋਂ ਤੁਸੀਂ ਚੱਕ ਲਿਆ, ਮੰਨੋ ਚਾਰ ਚਾਰ ਰੁਪਏ ਗੋਭੀ ਦੇ ਜਾਂਦੇ ਆ। ਆ ਬਾਈ ਮੇਰੇ ਨਾਲ ਖੜਾ, ਆ ਬਾਈ ਖੜਾ, ਚਾਰ ਰੁਪਏ ਗੋਭੀ ਦੇ ਇਹਨਾਂ ਤੋਂ ਲੈ ਲੈਂਦੇ ਆ ਤੇ ਉਦੋਂ ਬਾਅਦ ਦੋ ਸੌ ਰੁਪਏ ਵਿਕੀ ਜਾਂਦੀ ਹੈ, ਇੱਕ ਸੌ ਡੇਢ ਸੌ ਰੁਪਏ ਵਿਕੀ ਜਾਂਦੀ ਹੈ। ਤੋਰੀਆਂ ਡੇਢ ਡੇਢ ਸੌ ਰੁਪਏ ਕਿਲੋ ਜਿਹੜੀਆਂ ਜਾਨਵਰ ਨਹੀਂ ਸੀ ਖਾਂਦੇ। ਆ ਮੇਰਾ ਭਰਾ ਬੈਠਾ, ਇਹਨੂੰ ਪੁੱਛੋ।
ਹਾਂਜੀ ਬਾਈ ਜੀ, ਆਹ ਦੱਸਿਓ ਤੁਸੀਂ ਆਹ ਜਿਹੜੀ ਗੋਭੀ ਲੈ ਕੇ ਆਉਂਦੇ ਹੋ ਤੁਸੀਂ ਮੰਡੀ ਦੇ ਵਿੱਚ। ਹਾਂਜੀ।
ਇਹ ਬਾਈ ਜੀ ਮੇਰਾ ਨਹੀਂ ਇਕੱਲੇ ਹਰੇਕ ਕਿਸਾਨ ਦਾ ਸੋਚਣੀ ਆ। ਅਸੀਂ ਸਵੇਰ ਸ਼ਾਮ ਨੂੰ ਸਾਰਾ ਦਿਨ ਲਾ ਕੇ ਆਪਦੀ ਸਬਜ਼ੀ ਉੱਥੋਂ ਤੋੜਦੇ ਕਰਦੇ ਆ ਖੇਤਾਂ ਚੋਂ। ਇੱਥੇ ਸਵੇਰ ਅਸੀਂ ਚਾਰ ਵਜੇ ਮੰਡੀ 'ਚ ਸਬਜ਼ੀ ਲੈ ਕੇ ਪਹੁੰਚ ਜਾਂਦੇ ਆ। ਇੱਥੇ ਸਾਡੀ ਸਬਜ਼ੀ ਵਿਕਦੀ ਆ ਗੱਟਿਆਂ ਦੇ ਹਿਸਾਬ ਨਾਲ, ਮੰਨ ਲਓ ਪੱਚੀ ਕਿਲੋ ਦਾ ਗੱਟਾ, ਪੱਚੀ ਕਿਲੋ ਦਾ ਗੱਟਾ ਸੌ ਰੁਪਏ ਦੇ ਲੈ ਲਿਆ, ਦੋ ਰੁਪਏ ਕਿਲੋ ਗੋਭੀ, ਚਾਰ ਰੁਪਏ ਕਿਲੋ। ਉਹੀ ਰੇਹੜੀ ਵਾਲਿਆਂ ਤੋਂ ਇੱਥੇ ਆਪਾਂ ਨੂੰ ਸੌ ਡੇਢ ਸੌ ਰੁਪਏ ਆਪਣੀ ਆਮ ਪਬਲਿਕ ਨੂੰ ਮਿਲਦੀ ਆ। ਜੇ ਕਿਤੇ ਅਸੀਂ ਸੋਚੀਏ ਵੀ ਚੱਲ ਬਾਹਰ ਜਾ ਕੇ ਅਸੀਂ ਮੰਨ ਲਓ ਬਾਜ਼ਾਰ ਚਲਾ ਲਈਏ, ਸਾਡੀ ਸਾਡੀ ਟਰਾਲੀ ਨਹੀਂ ਖੜਨ ਦਿੰਦਾ ਪ੍ਰਸ਼ਾਸਨ, ਕਹਿੰਦਾ ਤੁਹਾਡੇ ਕੋਲੇ ਲਾਇਸੈਂਸ ਨਹੀਂ ਫਲਾਨਾ, ਰੇਹੜੀ ਵਾਲੇ ਭਈਏ ਵੇਚੀ ਜਾਂਦੇ ਆ। ਦੇਖੋ, ਅਸੀਂ ਪੰਜਾਬ ਦੇ ਰਹਿ- ਪੰਜਾਬ ਦੇ ਵਾਸੀ ਹਾਂ ਸਾਰੇ, ਅਸੀਂ ਪੰਜਾਬ ਦੇ ਬੰਦੇ ਆਪਦੇ ਸ਼ਹਿਰੀ ਭਾਈਆਂ ਨੂੰ ਆਪਦੀ ਸਬਜ਼ੀ ਨਹੀਂ ਵੇਚ ਸਕਦੇ ਸਿੱਧੀ। ਵਿੱਚੋਂ ਭਈਆ ਕਲਚਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਨੇ ਕਰ ਰੱਖਿਆ। ਉੱਥੋਂ ਲਿਆਉਂਦੇ ਆ, ਦੋ ਸਾਢੇ ਤੋਂ ਚਾਰ ਰੁਪਏ ਮਿਲਦੀ ਆ। ਉਹੀ ਇਹ ਭਈਆਂ ਨੂੰ ਜਿਹੜੇ ਵਪਾਰੀ ਬੈਠੇ ਆ ਸਬਜ਼ੀ ਮੰਡੀ ਦੇ ਵਿੱਚ, ਜਿਵੇਂ ਐਮਸੀ ਸਾਹਿਬ ਨੇ ਕਿਹਾ, ਉਹ ਉਹਨਾਂ ਨੂੰ ਅੱਗੇ ਦਸ ਵੀਹ ਰੁਪਏ ਦਿੰਦੇ, ਇੱਥੇ ਆ ਕੇ ਉਹ ਸੌ ਰੁਪਏ ਵੇਚਦੇ ਆ। ਕਿਸਾਨ ਨੂੰ ਆਪਦਾ ਬਲਦਾ ਮੁੱਲ ਨਹੀਂ ਮਿਲਦਾ, ਉਹ ਆਪਦੀ ਥਾਂ ਸਹੀ ਹੈ, ਖਰੀਦਦਾਰ ਆਪਦੀ ਥਾਂ ਸਹੀ ਹੈ ਜੀ। ਵਿਚਾਲੇ ਜਿਹੜੇ ਵਿਚੋਲੇ ਬਣਦੇ ਆ, ਉਹ ਖਾਮਖਾ ਪੈਸਾ ਕਮਾਈ ਜਾਂਦੇ ਆ।
ਜਦੋਂ ਅੰਗਰੇਜ਼ ਜੀ ਜਦੋਂ ਅੰਗਰੇਜ਼ ਜੀ ਜਦੋਂ ਕਿਸਾਨਾਂ ਤੋਂ ਕੁਝ ਲੈਂਦੇ ਆ ਨਾ, ਉਹ ਜਿਹੜੇ ਜਿਵੇਂ ਆ ਭਾਈ ਸਾਹਿਬ ਨੇ ਆਖਿਆ, ਜਿਵੇਂ ਵੀਰ ਜੀ ਨੇ ਆਖਿਆ, ਉਵੇਂ ਮੈਂ ਕਹਿਣਾ ਚਾਹੁੰਦਾ ਵੀ ਇਹ ਬਿਲਕੁਲ ਜਿਹੜੇ ਆਲੂ ਅੱਜ ਕੱਲ੍ਹ ਲੋਕ ਜਾਂ ਮਤੀਰੇ ਸੜਕਾਂ ਤੇ ਸੁੱਟ ਦਿੰਦੇ ਨੇ ਕਿਸਾਨ, ਉਹ ਅੱਕੇ ਗੁੱਸੇ ਹੋ ਕੇ ਸੁੱਟਦੇ ਆ, ਵਿਕਦਾ ਨਹੀਂ, ਕਿਉਂਕਿ ਕੁਝ ਬੰਦੇ ਜਿਹੜੇ ਇੱਥੇ ਬਠਿੰਡੇ ਦੇ ਵਿੱਚ ਅਹ, ਸਬਜ਼ੀ ਮਾਫੀਆ ਬਣੇ ਹੋਏ ਆ।
ਹਾਂ, ਜਦੋਂ ਵਿਕਦਾ ਹੀ ਨਹੀਂ।
ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਇਹਨੂੰ ਲੋਟ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਅੰਦੋਲਨ ਚਲਾਉਣ ਦੀ ਤਿਆਰੀ ਚੱਲ ਰਹੀ ਹੈ। ਇਹ ਜਲਦੀ ਮੈਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਮੈਂ ਰਾਤੀ ਆਪਦੇ ਬੰਦਿਆਂ ਦੀ ਤਾਂ ਮੀਟਿੰਗ ਕਰ ਚੁੱਕਿਆ ਇਸ ਸੰਬੰਧ 'ਚ।
ਆ ਤੁਹਾਡੇ ਕੋਲੇ ਕਿਸਾਨ ਵੀਰ ਆਇਆ ਜਿਹੜਾ ਇਹਦੀ ਗੱਲ।
ਮੈਂ ਇਹ ਤਾਂ ਦੇਖੋ ਦੁਖੀ ਹੋ ਗਿਆ ਹੈ, ਇਹ ਦੁਖੀ ਹੋ ਕੇ ਆਇਆ, ਸਾਡੇ ਹਿੱਤ ਲਈ ਆਇਆ ਬੰਦਾ, ਸਾਡੇ ਹਿੱਤ ਦੀ ਗੱਲ ਕਰਨ ਆਇਆ। ਲੈ ਵੀ ਜਿਹੜੇ ਕਿਸਾਨਾਂ ਦਾ ਪੂਰਾ ਪਰਿਵਾਰ ਉੱਤੇ ਸਬਜ਼ੀਆਂ ਤੋੜਦਾ ਹੈ, ਉਸ ਨੂੰ ਉਹਨੂੰ ਰੇਟ ਨਹੀਂ ਮਿਲਦਾ, ਉਹਨੂੰ ਨਿਰਧਾਰਤ ਉਹਦੇ ਬੱਚੇ, ਜਿਹੜੇ ਬੰਦੇ ਨੇ ਅੰਨ ਉਗਾ ਕੇ ਸਾਨੂੰ ਦਿੱਤਾ, ਜਿਹੜੇ ਬੰਦੇ ਨੇ ਸਬਜ਼ੀ ਸਾਨੂੰ ਉਗਾ ਕੇ ਦਿੱਤੀ, ਜਿਹਦੇ ਜੀਭ ਦੇ ਅਸੀਂ ਸਵਾਦ ਪੂਰੇ ਕਰਦੇ ਹਾਂ, ਆਪਦੇ ਘਰੇ ਬਹਿ ਕੇ ਆਪਦੇ ਰਿਸ਼ਤੇਦਾਰਾਂ ਨੂੰ ਵਧੀਆ ਤੋਂ ਵਧੀਆ ਸਬਜ਼ੀ ਖਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਿਸਾਨਾਂ ਨੂੰ ਉਹਨਾਂ ਰੇਟ ਨਹੀਂ ਮਿਲ ਰਿਹਾ, ਜਦੋਂ ਤੁਹਾਡੇ ਸਾਹਮਣੇ ਮੈਂ ਕਿਸਾਨ।